ਭਾਈ ਸਰਬੀ, ਓ ਸਰਬੀ, ਓ ਸਰਬੀ,
ਲੈ
ਉਹ ਕਿੱਥੇ ਭਾਈ? ਆ ਗੱਲ ਸੁਣੋ ਮੇਰੀ ਬਾਹਰ ਆ ਕੇ।
ਲੈ ਦੇਖ, ਲੈ ਦੇਖ ਲੈ, ਮੈਨੂੰ ਲੱਗਦਾ ਬਾਪੂ ਫੇਰ ਲੱਗਿਆ ਪਿਆ ਬਾਜਾਂ ਮਾਰਨ। ਇਹ ਤਾਂ ਨਹੀਂ ਕੋਈ ਕੰਮ ਨਿਬੜ ਦਿੰਦਾ, ਜਦੋਂ ਦੇਖੂੰ ਬਸ ਸਰਾਣੇ ਬਿਠਾਈ ਰੱਖੂ, ਮੈਨੂੰ ਆਹ ਦੇ ਦਿਓ, ਮੈਨੂੰ ਆਹ ਦੇ ਦਿਓ। ਚੱਲ ਪੁੱਛਦੀ ਆ ਜਾ ਕੇ ਕੀ ਕੰਮ ਪੈ ਗਿਆ ਇਹਨੂੰ। ਹਾਂ ਬਾਪੂ।
ਮੈਂ ਤਾਂ ਐਂ ਕਹਿੰਦਾ ਸੀ ਭਾਈ, ਚਾਹ ਦੀ ਕੁੱਟ ਬਣਾ ਦੇ, ਡੰਗਰਾਂ ਨੂੰ ਤਾਂ ਮੈਂ ਕੱਖ ਕੁੱਖ ਪਾ ਦੇ, ਪਾਣੀ ਵੀ ਪਿਲਾਤਾ, ਚਾਹ ਦੀ ਕੁੱਟ ਬਣਾ ਦੇ ਮੇਰੇ ਸਿਰ, ਮੈਂ ਸਰੀਰ ਬ- ਬਹੁਤ ਦਰਦ ਕਰ ਰਿਹਾ।
ਨਾ ਬਾਪੂ, ਹਲੇ ਘੰਟਾ ਪਹਿਲਾਂ ਤਾਂ ਤੈਨੂੰ ਚਾਹ ਦੇ ਕੇ ਹਟੀ ਆਂ, ਇੰਨੀ ਛੇਤੀ ਤੈਨੂੰ ਚਾਹ ਦਾ ਫੇਰ ਔੜਕਾ ਆ ਗਿਆ?
ਸਵੇਰ ਦਾ ਉੱਠ ਕੇ ਵੀ ਮੈਂ ਡੰਗਰਾਂ ਦਾ ਕੰਮ ਕਰ ਰਿਹਾ ਹਨਾ, ਭੁੱਖ ਲੱਗਦੀ ਹੈ, ਬਿੰਦੇ ਬਿੰਦੇ ਸਰੀਰ ਟੁੱਟਿਆ ਪਿਆ। ਬਣਾਉਣ ਦੇ ਚਾਹ ਦੀ ਕੁੱਟ, ਚੰਗੀ ਗਲਤੀ, ਚਲੋ ਮਰਜ਼ੀ ਹੈ ਤੁਹਾਡੀ।
ਨਾ ਦੇਖ ਲੈ, ਆਪ ਤਾਂ ਕਹਿੰਦੇ ਨੇ ਮੈਂ ਕੰਮ ਕਰਦਾ, ਮੈਂ ਮੱਝਾਂ ਸਾਂਭਦਾ, ਮੈਂ ਫਲਾਨਾ ਕਰਦਾ ਹੈਂ, ਤੇ ਮੈਂ ਮੈਂ ਸਾਰੀ ਦਿਹਾੜੀ ਜਿਹੜੀ ਘਰ ਦੇ ਕੰਮ ਧੰਦੇ ਕਰਦੀ ਆ, ਮੇਰੇ ਬਾਰੇ ਤਾਂ ਕੋਈ ਸੋਚਦਾ ਨਹੀਂ। ਬਿੰਦ ਪਿੱਛੋਂ ਕਹਿ ਦੂੰ ਭਾਈ ਚਾਹ ਬਣਾ ਦੇ, ਭਾਈ ਰੋਟੀ ਬਣਾ ਦੇ। ਦੱਸ ਇੰਨਾ ਜੋਗੀ ਰਹਿ ਗਈ। ਇੱਕ ਉਹ ਹੈ, ਪਤਾ ਨਹੀਂ ਸਵੇਰ ਦਾ ਕਿੱਥੇ ਨਿਕਲਿਆ, ਵੀ ਕੋਈ ਘਰ ਦੀ ਵੀ ਅੱਗ- ਉੱਗ ਸੁੱਗ ਲੈ ਲਵੇ। ਲਹੂ ਪੀਤਾ ਇਹਨਾਂ ਨੇ।
ਬਸ ਸਰੇ ਹੀ ਪਿਆ ਜਵਾਕਾਂ ਦਾ, ਕੀ ਕਹੀਏ।
ਚੱਲ ਮਨਾ, ਚਾਹ ਤਾਂ ਤੈਨੂੰ ਮਿਲੀ ਹੈ ਕਰੀ ਯਾਰ, ਗੰਨਾ ਹੀ ਚੁੱਪ ਲਾ। ਦੇਖ ਲੈ ਲਾਣੇਦਾਰ ਨੇ, ਉਹੀ ਜਵਾਕ ਨੇ ਜਿਨ੍ਹਾਂ ਨੂੰ ਧੁੱਪੇ ਛਾਵੇਂ ਪਾ ਪਾ ਕੇ ਪਾਲ ਕੇ ਵੱਡਾ ਕੀਤਾ। ਅੱਜ ਇੰਨਾ ਵੀ ਸੁੱਖ ਨਹੀਂ ਹੈਗਾ ਵੀ ਬਿਨਾਂ ਕਹੇ ਕੋਈ ਚਾਹ ਦੀ ਘੁੱਟ ਪਿਲਾ ਦੂ ਜਾਂ ਟਾਈਮ ਸਿਰ ਰੋਟੀ ਦੇ ਦੂ। ਜੇ ਅੱਜ ਤੂੰ ਹੁੰਦੀ ਨਾ ਤਾਂ ਦੇਖਦੀ ਵੀ ਕੀ ਹਾਲਤ ਹੋ ਰਹੀ ਹੈ ਸਾਡੀ। ਚਲੋ ਜੋ ਲੇਖਾਂ 'ਚ ਲਿਖਿਆ। ਚੱਲ ਮਨਾ, ਗੰਨਾ ਚੁੱਪ ਕੇ ਟਾਈਮ ਪਾਸ ਕਰ ਲਾ।
ਕੀ ਵਡਿਆਈਆਂ ਤੇਰੀਆਂ ਮੇਰੇ ਸਤਿਗੁਰ ਜੀਓ। ਬੀਬੀ ਦਾ ਫੋਨ ਆ ਗਿਆ। ਹੈਲੋ, ਹਾਂ ਬੀਬੀ, ਸਤਿ ਸ੍ਰੀ ਅਕਾਲ। ਹੋਰ ਠੀਕ ਹੋ? ਹਾਂ ਹਾਂ, ਮੈਂ ਵੀ ਠੀਕ ਠਾਕ, ਵਧੀਆ। ਕਾਹਦਾ, ਹਲੇ ਹੁਣ ਨਿਬੇੜ ਕੇ ਹਟੀ ਆਂ। ਹੋਰ ਬੀਬੀ ਉਹੀ ਗੱਲ ਹੈ, ਕਹਿੰਦੇ ਤੁ- ਤੁਸੀਂ ਤਾਂ ਇਹੋ ਜਿਹੀ ਜਗ੍ਹਾ ਤੇ ਮੈਨੂੰ ਲਿਆ ਕੇ ਵਿਆਹ ਕੇ ਸੁੱਟਤਾ ਜਿੱਥੇ ਮੈਨੂੰ ਤਾਂ ਕਿਤੇ ਆਰਾਮ ਹੀ ਨਹੀਂ ਹੈਗਾ। ਤੁਸੀਂ ਕਿਹੜਾ ਪੁੱਛਦੇ ਹੋ ਫਿਰ ਆ ਕੇ? ਆਹ ਦੇਖ ਲੈ, ਬਾਪੂ ਹੈ ਸਾਡਾ, ਸਵੇਰੇ ਹੀ ਲੱਗ ਜੂ, ਮੈਨੂੰ ਆਹ ਦੇ ਦੇ, ਮੈਨੂੰ ਆਹ ਦੇ ਦੇ। ਨਾ ਤਾਂ ਉਹ ਇਹ ਦੇਖਦਾ ਵੀ ਕੁੜੀ ਕੋਈ ਕੰਮ ਕਰ ਰਹੀ ਹੈ ਜਾਂ ਥੱਕੀ ਹੈ ਜਾਂ ਹਾਰੀ ਹੈ, ਨਾ। ਫਿਰ ਉਹੀ ਤਾਂ ਗੱਲ ਹੈ, ਉਹ ਕਿਹੜਾ ਕਹਿੰਦਾ ਫਿਰ ਉਹਨੂੰ ਕੁਛ। ਹੁਣ ਦੇਖ, ਮੈਂ ਸਵੇਰੇ ਸਫਾਈਆਂ ਕਰਕੇ ਹਟੀ ਹਾਂ, ਤੁਹਾਨੂੰ ਪਤਾ ਹੈ ਘਰ ਵਸਦਿਆਂ ਦੇ ਕੋਈ ਨਾ ਕੋਈ ਆ ਜਾਂਦਾ ਹੈ ਘਰੇ। ਬਾਪੂ ਨੇ ਦੇਖਣਾ ਨਹੀਂ, ਉਧਰੋਂ ਮੱਝਾਂ ਵਾਲਾ ਆਊਗਾ, ਉਵੇਂ ਗੋਹੇ ਨਾਲ ਲਿਬੜੇ ਤਿਬੜੇ ਪੈਰ ਲੈ ਕੇ ਅੰਦਰ ਵੜ ਜੂ। ਫਿਰ ਤੁਹਾਨੂੰ ਪਤਾ ਵੀ ਮੈਨੂੰ ਇਹਨਾਂ ਚੀਜ਼ਾਂ ਤੋਂ ਅਲਰਜੀ ਹੈ।
ਹਾਂ, ਤੂੰ ਉਹੀ ਗੱਲ ਆ, ਉਹ ਕਿਹੜਾ ਸੁ- ਉਹ ਵੀ ਨਹੀਂ ਸੁਣਦਾ ਬੇਬੇ। ਇਹੋ ਜਿਹਾ ਸਹੇੜਿਆ ਤੁਸੀਂ ਮੈਨੂੰ। ਹਾਂ ਹਾਂ ਠੀਕ ਹੈ, ਚੱਲ ਚੱਲ ਠੀਕ ਹੈ ਫਿਰ, ਠੀਕ ਹੈ ਠੀਕ ਹੈ। ਹਾਂ ਹਾਂ, ਮੈਂ ਤਾਂ ਲਾਂਭਾ ਹੀ ਦਿੰਦੀ ਹਾਂ। ਹੋਰ ਹੋਰ ਕਿਹਨੂੰ ਦੇਵਾਂ ਫਿਰ? ਤੁਹਾਨੂੰ ਹੀ ਕਹੂੰਗੀ। ਚੱਲ ਬੱਸ ਕਰ ਬੇਬੇ, ਤੈਨੂੰ ਤਾਂ ਬਸ ਐਂ ਰਹਿੰਦਾ ਵੀ ਮੈਂ ਹੀ ਗਲਤ ਹਾਂ। ਚੱਲ ਠੀਕ ਹੈ। ਲੈ ਦੇਖ ਲੈ, ਬੇਬੇ ਨੇ ਕਿਹੜਾ ਮੇਰਾ ਸੱਚ ਮੰਨਣਾ, ਉਹਨੂੰ ਤਾਂ ਐਂ ਆ ਵੀ ਮੈਂ ਹੀ ਬੋਲੀ ਜਾਂਦੀ ਹਾਂ। ਚੱਲ ਮਣਾ, ਕੰਮ ਤਾਂ ਪਏ ਆ ਇੰਨੇ ਕਰਨ ਵਾਲੇ, ਉਹ ਤਾਂ ਮੈਂ ਹੀ ਕਰਨੇ ਆ। ਇੱਥੇ ਕਿਹੜਾ ਇਹਨਾਂ ਨੇ ਮੈਨੂੰ ਨੌਕਰ ਲਾ ਕੇ ਦਿੱਤੇ ਹੋਏ ਨੇ।
ਉਹ ਭਾਈ ਕੁੜੀਏ, ਉਹ ਸਰਬੀ, ਉਹ ਭਾਈ ਮੇਰੇ ਅੱਖਾਂ 'ਚ ਪਾਉਣ ਵਾਲੀ ਦਵਾਈ ਸੀ ਕਿਤੇ, ਕਿਤੋਂ ਕੀ ਪਤਾ ਨਹੀਂ, ਚਲੋ ਆਪ ਹੀ ਦੇਖ ਲੈਂਦੇ ਹਾਂ ਫਰਿੱਜ 'ਚ। ਮੈਂ ਉਹ ਰੱਖੀ ਤਾਂ ਯਾਰ ਇੱਥੇ ਦੀ ਦਵਾਈ, ਪਤਾ ਨਹੀਂ ਜਵਾਕ ਕਿੱਧਰ ਪਹੁੰਚਾਉਂਦੇ ਨੇ, ਸਮਝ ਨਹੀਂ ਲੱਗਦੀ।
ਹਾਏ ਹਾਏ ਬਾਪੂ ਛੱਡ, ਕੀ ਚਾਹੀਦਾ ਤੈਨੂੰ?
ਉਹ ਭਾਈ ਮੈਂ ਤਾਂ ਅੱਖਾਂ 'ਚ ਪਾਉਣ ਵਾਲੀ ਦਵਾਈ ਭਾਲ ਰਿਹਾ ਸੀਗਾ।
ਆ ਦੇਖ ਲੈ ਬਾਪੂ, ਧੋਤਾ ਤਾਂ ਫਰਿੱਜ ਤੂੰ ਖਰਾਬ ਕਰਤਾ, ਪਹਿਲਾਂ ਆਪਦੇ ਹੱਥ ਤਾਂ ਦੇਖ ਲੈਂਦਾ।
ਉਹ ਸੌਰੀ, ਮੈਂ ਸੰਨੀ ਕਰਦਾ ਕਰਦਾ ਆਇਆ, ਮੈਂ ਸਵੇਰੇ ਵੀ ਨਹੀਂ ਅੱਖਾਂ 'ਚ ਦਵਾਈ ਪਾਈ ਹੈਗੀ।
ਵੀ ਦੱਸ ਮੈਂ ਉੱਥੇ ਹੀ ਖੜੀ ਆ, ਵੀ ਤੂੰ ਬਾਜ ਦੇ ਦੇ, ਦੱਸ ਮੈਂ ਤੈਨੂੰ ਆਪੀ ਦੇ ਦੂੰ ਕੱਢ ਕੇ।
ਚੱਲ ਕੋਈ ਨੀ, ਭਾਲ ਕੇ ਭਾਈ ਮੈਨੂੰ ਬਾਹਰਲੇ ਘਰੇ ਪਹੁੰਚਾ ਦੇ ਮੇਰੀ ਤਾਂ ਦਵਾਈ, ਇੱਥੇ ਤਾਂ ਦੁਖੀ ਕਰ ਰੱਖਿਆ।
ਲੈ ਦੇਖ ਲੈ, ਐ ਨਹੀਂ ਹੈਗਾ ਵੀ ਦਵਾਈ ਬੂਟੀ ਮੈਂ ਆਪਦੇ ਕੋਲੇ ਰੱਖ ਲਾਂ, ਵੀ ਫਰਿੱਜ 'ਚ ਰੱਖ ਤੈਨੂੰ ਰੱਖਣ ਨੂੰ ਕਿਹਨੇ ਕਹਿਤਾ ਸੀ?
ਕੀ ਆ?
ਸਾਰੀ ਫਰਿੱਜ ਖਰਾਬ ਕਰਕੇ ਰੱਖਦੀ, ਫਿਰ ਕਹਿੰਦੇ ਨੇ ਬੋਲਦੀ ਐ। ਪਤਾ ਨਹੀਂ ਕੀ ਇਹਨਾਂ ਨੂੰ ਗੰਦ 'ਚ ਰਹਿਣ ਦੀ ਆਦਤ ਪਈ ਹੋਈ ਹੈ। ਓਹੋ, ਕਿਵੇਂ ਇਹਨਾਂ ਨੇ ਦੁਖੀ ਕੀਤਾ। ਹਾਏ ਨੀ, ਮੈਂ ਤਾਂ ਦੁੱਧ ਧਰ ਕੇ ਭੁੱਲ ਗਈ। ਓਹੋ।
ਭਾਬੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੀਦੀ। ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ?
ਹਾਂਜੀ ਹਾਂਜੀ ਠੀਕ ਹੈ।
ਹੋਰ ਵੀਰੇ?
ਹੋਰ?
ਵਧੀਆ ਵਧੀਆ। ਵੀਰੇ ਹੋਰ ਠੀਕ ਹੈ?
ਹਾਂ ਵਧੀਆ।
ਕੰਮ ਨਿਬੜੇ ਨਹੀਂ ਹਜੇ?
ਬਸ।
ਅੱਛਾ। ਹੋਰ ਮੈਂ ਸੋਚਿਆ, ਮੈਂ ਕਿਹਾ ਭਾਬੀ ਤਾਂ ਨਹੀਂ ਗੇੜਾ ਮਾਰਦੀ, ਮੈਂ ਹੀ ਜਾ ਆਵਾਂ।
ਆ ਜਾਓ। ਚਲੋ ਵਧੀਆ ਕੀਤਾ ਦੀਦੀ ਤੁਸੀਂ।
ਹੋਰ
ਆ ਜਾਓ।
ਥੱਕ ਗਈ ਮੈਂ ਤਾਂ ਜਮਾਂ।
ਹੋਰ ਸੁਣਾਓ, ਘਰੇ ਕਿਵੇਂ ਨੇ ਸਾਰੇ?
ਸਾਰੇ ਵਧੀਆ ਭਾਬੀ, ਠੀਕ ਠਾਕ। ਤੁਸੀਂ ਦੱਸੋ?
ਵਧੀਆ ਵਧੀਆ, ਸਭ ਠੀਕ ਠਾਕ।
ਨਾ ਤੁਸੀਂ ਜਮੀ ਨੇਮ ਪਾ ਰੱਖਿਆ ਕੁੜੀ ਲਵੇ ਜਾਣ ਦਾ ਹੈ।
ਬਸ ਤੁਹਾਨੂੰ ਪਤਾ ਘਰੋਂ ਨਿਕਲਿਆ ਨਹੀਂ ਜਾਂਦਾ, ਤੇਰਾ ਵੀਰਾ ਕਿਤੇ ਲੈ ਕੇ ਜਾਵੇ ਤਾਂ ਮੈਂ ਆਵਾਂ।
ਉਹ ਕਿਤੇ ਨਹੀਂ ਲੈ ਕੇ ਜਾਂਦਾ।
ਤੂੰ ਕਹਿ ਦਿਆ ਕਰ ਵੀ ਚੱਲ ਗੇੜਾ ਮਾਰੇ ਆਉਂਦੇ ਆ, ਕਦੇ ਭੁੱਲੀ ਭਟਕੀ ਆ ਜਾ ਕਰ।
ਨਾ, ਮੇਰੇ ਕਹੇ ਤੋਂ ਤਾਂ ਉਹ ਜ਼ਰੂਰ ਸੁਣਦਾ, ਪਤਾ ਹੀ ਹੈ ਤੈਨੂੰ ਤੇਰੇ ਭਰਾ ਦੇ ਸੁਭਾਅ ਦਾ।
ਹਾਂ, ਹੋਰ ਬਾਪੂ ਠੀਕ ਹੈ ਭਾਬੀ?
ਹਾਂ, ਸਾਰੇ ਵਧੀਆ ਵਧੀਆ, ਠੀਕ ਠਾਕ।
ਕਿੱਥੇ ਗਿਆ ਹੋਇਆ ਵੀਰਾ ਤੇ ਬਾਪੂ?
ਮੈਨੂੰ ਲੱਗਦਾ ਵੀਰਾ ਤਾਂ ਤੇਰਾ ਬਾਹਰ ਗਿਆ ਹੋਇਆ ਹੈ।
ਅੱਛਾ।
ਬਾਪੂ ਉਧਰ ਬਾੜੀ ਚ ਹੋਊਗਾ, ਮੱਝਾਂ ਨੂੰ ਪਾਣੀ ਪਿਲਾਉਂਦਾ ਸੀਗਾ।
ਅੱਛਾ ਅੱਛਾ ਅੱਛਾ, ਠੀਕ।
ਹਾਂ, ਚੱਲ ਤੂੰ ਬੈਠ, ਮੈਂ ਚਾਹ ਪਾਣੀ ਲਿਆਉਂਦੀ ਹਾਂ।
ਚੰਗਾ ਭਾਬੀ, ਇਹਨੇ ਤੂੰ ਚਾਹ ਬਣਾ ਲੈ, ਮੈਂ ਬਾਪੂ ਨੂੰ ਮਿਲ ਲੈਣੀ ਆ।
ਚੱਲ ਹਾਂ, ਚੱਲ ਚੱਲ ਕੋਈ ਨਾ, ਜਾ ਮੈਂ ਲਿਆਉਂਦੀ ਹਾਂ ਚਾਹ ਬਣਾ ਕੇ।
ਹਾਂ, ਠੀਕ ਹੈ। ਬਾਪੂ, ਓਹੋ, ਸਤਿ ਸ਼੍ਰੀ ਅਕਾਲ ਬਾਪੂ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਹੋਰ ਠੀਕ ਹੈ ਬਾਪੂ?
ਠੀਕ।
ਕਿਵੇਂ ਸੁੱਤਾ ਪਿਆ ਸੀ?
ਹੋਰ ਭਾਈ ਡੰਗਰਾਂ ਦਾ ਨਿਬੇੜ ਕੇ ਨਾ ਕੱਖ ਕੰਡੇ ਦਾ ਪਾਣੀ ਪੂਣੀ ਪਿਲਾ ਕੇ ਫਿਰ ਮੈਂ ਪੈ ਗਿਆ ਸੀ ਬਿੰਦ, ਮੈਂ ਕਿਹਾ ਚਲੋ ਰੈਸਟ ਕਰਦੇ ਹਾਂ।
ਅੱਛਾ।
ਹੋਰ ਸੁਣਾਓ, ਆਪਣਾ ਬਾਲ ਪਰਿਵਾਰ ਸਾਰਾ ਠੀਕ ਆ?
ਸਾਰੇ ਵਧੀਆ, ਤੂੰ ਦੱਸ ਬਾਪੂ, ਸਿਹਤ ਠੀਕ ਹੈ ਤੇਰੀ?
ਹਾਂ, ਠੀਕ ਠਾਕ।
ਦਵਾਈ ਬੂਟੀ ਟਾਈਮ ਤੇ ਲਈ ਜਾਂਦਾ?
ਬਸ ਮਿਲੀ ਜਾਂਦੀ ਦਵਾਈ ਬੂਟੀ ਭਾਈ ਟਾਈਮ ਸਿਰ।
ਦਵਾਈ ਵੀ ਤਾਂ ਹੀ ਅਸਰ ਕਰੂ ਬਾਪੂ ਜੇ ਟਾਈਮ ਸਿਰ ਰੋਟੀ ਪਾਣੀ ਖਾਵੇਂਗਾ। ਰੋਟੀ ਟਾਈਮ ਤੇ ਖਾਇਆ ਕਰ, ਦਵਾਈ ਫੇਰ ਹੀ ਅਸਰ ਕਰਦੀ ਹੁੰਦੀ ਹੈ।
ਚਲੋ ਜਦੋਂ ਭਾਈ ਇਹਨਾਂ ਨੂੰ ਟਾਈਮ ਲੱਗਦਾ, ਇਹਨਾਂ ਨੇ ਵੀ ਜਵਾਕ ਸਮ- ਸਕੂਲ ਭੇਜਣੇ ਹੁੰਦੇ ਨੇਗੇ, ਜਦੋਂ ਟਾਈਮ ਮਿਲ ਗਿਆ ਪ੍ਰਸ਼ਾਦਾ ਛਕ ਲੈਣਾ ਬਸ ਉਹਦੇ ਨਾਲ।
ਹਾਂ, ਸਹੀ ਗੱਲ।
ਹੋਰ ਆਪਣੇ ਸੁਣਾਓ ਭਾਈ, ਜਵਾਕ ਪੜ੍ਹਦੇ ਨੇ ਸੀ?
ਹਾਂ, ਜਾਈ ਜਾਂਦੇ ਨੇ ਸਕੂਲ। ਮੈਂ ਮੈਂ ਗਿਆਰਾਂ ਵਾਲੀ ਚੜੀ ਸੀ ਬਾਪੂ, ਕਈ ਦਿਨਾਂ ਦਾ ਨਾ ਮਨ ਜਿਹਾ ਉਖੜਿਆ ਪਿਆ ਸੀ, ਮੈਂ ਸੋਚਿਆ ਮਾਂ ਮੈਂ ਤਾਂ ਬਾਪੂ ਕੋਲੇ ਜਾ ਕੇ ਆਉਣੀ ਹੈਗੀ।
ਕੈ ਵਜੇ ਵਾਲੀ ਬੱਸ ਚੜ੍ਹਦੀ ਗਏ? ਚਲੋ ਚਲੋ ਵਧੀਆ ਕੀਤਾ ਭਾਈ ਮਿਲ ਗਿਆ ਕੇ, ਹਨਾ।
ਹੋਰ ਨਾਲੇ ਆ ਇੰਨਾ ਲੈਂਡਾ ਬੰਨ ਰੱਖਿਆ, ਸਾਰਾ ਦਿਨ ਖਪੀ ਜਾਂਦਾ। ਇੱਕ ਅੱਧਾ ਪਸ਼ੂ ਰੱਖ ਲੈ, ਬਾਕੀ ਨੂੰ ਵੇਚ ਦੇ, ਦੱਸ ਕੀ ਕਰਾਉਣਾ ਇੰਨੀਆਂ ਤੋਂ।
ਉਹ ਭਾਈ ਜਿੰਨੇ ਕੁ ਨੈਣ ਪ੍ਰਾਣ ਚੱਲਦੇ ਨੇ ਮੈਂ ਕਰੀ ਜਾਣਾ। ਹੁਣ ਦੁੱਧ ਦਾ ਪਤਾ ਕੀ ਰੇਟ ਹੈਗਾ, ਜਦੋਂ ਮੁੱਲ ਲੈਣਾ ਪਊ ਇਹਨਾਂ ਨੂੰ ਫੇਰ ਪਤਾ ਲੱਗੂਗਾ। ਹਾਲੇ ਤਾਂ ਚੱਲ ਮੈਂ ਬੈਠਾ, ਇਹਨਾਂ ਦਾ ਸਰੀ ਜਾਂਦਾਗਾ ਡੰਗਾ।
ਚੱਲ ਕੋਈ ਨਾ ਬਾਪੂ, ਫੇਰ ਵੀ ਆਪਦੀ ਸਿਹਤ ਵੀ ਦੇਖਿਆ ਕਰ, ਪਹਿਲਾਂ ਨਾਲੋਂ ਦੇਖ ਲੈ ਕਿੰਨਾ ਕਮਜ਼ੋਰ ਹੋ ਗਿਆ।
ਉਹ ਤਾਂ ਭਾਈ ਹੁਣ ਤੁਹਾਨੂੰ ਪਤਾ ਸਿਆਲ ਲੰਘ ਕੇ ਹਟਿਆ, ਠੰਡ ਇੰਨੀ ਪੈਂਦੀ ਸੀ, ਧੁੰਦ। ਅਹ ਤੁਹਾਡੀ ਭਰਜਾਈ ਨੂੰ ਮਿਲੇ ਤੁਸੀਂ?
ਹਾਂ, ਮੇਲੀ ਭਾਬੀ ਆਉਂਦੀ ਹੈ ਚਾਹ ਲੈ ਕੇ, ਉਹ ਆ ਰਹੀ ਹੈ ਲੈ ਚਾਹ।
ਅੱਛਾ, ਚਲੋ
ਹੋਰ ਗੌਰ ਰੱਖਿਆ ਕਰ ਬਾਪੂ, ਐਂ ਨੀ ਕੰਮ ਚੱਲਦਾ ਹੁੰਦਾ।
ਗੌਰ ਹੈ ਭਾਈ।
ਆ ਲੈ ਭੈਣੇ ਚਾਹ।
ਲੈ ਭਾਬੀ।
ਲੈ ਬਾਪੂ, ਤੂੰ ਵੀ ਪੀਣੀ ਹੋਊਗੀ ਚਾਹ।
ਹੋਰ ਭਾਈ
ਤੂੰ ਨੀ ਲਿਆਂਦੀ ਭਾਬੀ ਚਾਹ ਆਪਦੀ?
ਨਹੀਂ ਨਾ, ਹੁਣੀ ਪੀ ਕੇ ਹਟਿਆ ਆ, ਹੁਣੀ ਬਾਪੂ ਨੂੰ ਦੇ ਕੇ ਹਟੀ ਸੀ ਚਾਹ ਤੇ ਉਦੋਂ ਪੀ ਲਈ ਸੀ।
ਅੱਛਾ।
ਤੇ ਹੋਰ ਸੁਣਾ, ਘਰੇ ਕਿਵੇਂ ਸਾਰੇ ਠੀਕ ਨੇ?
ਸਾਰੇ ਵਧੀਆ ਭਾਬੀ, ਵਧੀਆ। ਤੁਸੀਂ ਦੱਸੋ।
ਵਧੀਆ ਵਧੀਆ, ਸਾਰੇ ਠੀਕ ਠਾਕ ਨੇ।
ਬਹਿ ਜਾ।
ਨਾ ਬਸ।
ਅੱਛਾ।
ਹੋਰ ਕਿਵੇਂ ਗੇੜਾ ਮਾਰਿਆ?
ਛੁੱਟੀਆਂ ਹੋ ਗਈਆਂ ਸੀ ਜਵਾਕਾਂ ਨੂੰ, ਮੈਂ ਸੋਚਿਆ ਮੈਂ ਚੱਲ ਚਾਰ ਦਿਨ ਲਾ ਆਵਾਂਗੇ।
ਅੱਛਾ,
ਜਵਾਕ ਕਹਿੰਦੇ ਜਾਣਾ ਨਹੀਂ ਹੈਗਾ, ਮੈਂ ਕਿਹਾ ਚੱਲ ਫਿਰ ਮੈਂ ਇਕੱਲੀ ਜਾ ਆਉਂਦੀ ਹਾਂ। ਹੁਣ ਦੋ ਚਾਰ ਦਿਨ ਤੇਰੇ ਲਵੇ ਲਾ ਕੇ ਜਾਊਂਗੀ।
ਚਲੋ ਵਧੀਆ ਫਿਰ ਤਾਂ।
ਹਾਂ।
ਆਪਾਂ ਚਾਹ ਤੇ ਮਿੱਠਾ ਘੱਟ ਪਾ ਦਿਆ ਕਰੋ, ਫੇਰ ਕਿ ਇੰਨਾ ਮਿੱਠਾ ਪਾ ਰੱਖਿਆ। ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ ਵੀ ਮੈਨੂੰ ਸ਼ੂਗਰ ਦੀ ਥੋੜ੍ਹੀ ਜਿਹੀ ਸ਼ਿਕਾਇਤ ਆ ਗਈ, ਮਿੱਠਾ ਘੱਟ ਰੱਖ ਦਿਆ ਕਰੋ।
ਬਾਪੂ, ਚਾਹ ਤਾਂ ਤੂੰ ਫਿੱਕੀ ਭਾਲਦਾ ਹੈ ਹਨਾ, ਕਦੇ ਅੰਦਰ ਗੁੜ ਖਾ ਲਿਆ, ਕਦੇ ਕੋਈ ਡੱਬਾ ਆ ਗਿਆ ਮਠਾਈ ਦਾ, ਉਹ ਤੂੰ ਛੱਡਦਾ ਨਹੀਂ ਹੈਗਾ। ਦੱਸ, ਚਾਹ 'ਚ ਥੋੜਾ ਜਿਹਾ ਮਿੱਠਾ ਪੈ ਗਿਆ ਤਾਂ ਕੀ ਲੋੜਾ ਆ ਗਿਆ?
ਚਲੋ।
ਚੱਲ ਕੋਈ ਨਾ ਬਾਪੂ, ਕਈ ਵਾਰੀ ਭੁੱਲ ਭੁਲੇਖੇ ਪੈ ਜਾਂਦਾ ਮਿੱਠਾ।
ਨਹੀਂ ਨਹੀਂ ਭੈਣੇ, ਹੁਣ ਉਹੀ ਗੱਲ ਹੈ, ਸਾਰਿਆਂ ਵਾਸਤੇ ਇਕੱਠੇ ਚਾਹ ਬਣਾਉਣੇ ਆ। ਹੁਣ ਜਵਾਕ ਤੈਨੂੰ ਪਤਾ ਫਿੱਕੀ ਪੀਂਦੇ ਨਹੀਂ ਹੈਗੇ ਨਿਆਣੇ, ਫਿਰ ਕਹੀਦਾ ਵੀ ਹੁਣ ਇਕੱਲੇ ਜਾਣਾ ਕਿੱਥੇ, ਹਾਲੇ ਹੁਣੀ ਦੇ ਕੇ ਹਟੀ ਆਂ ਬਾਪੂ ਨੂੰ ਚਾਹ ਫਿਰ।
ਹੂੰ ਚੱਲ ਕੋਈ ਨਾ। ਹੂੰ ਚੱਲ ਕੋਈ ਨਾ ਭਾਬੀ, ਇੰਨਾ ਕੁ ਤਾਂ ਚੱਲਦਾ ਗਾ, ਹੋ ਜਾਂਦਾ, ਕੁਛ ਨਹੀਂ ਹੁੰਦਾ ਹੈਗਾ।
ਮੈਂ ਤਾਂ ਤੁਹਾਨੂੰ ਐ ਕਹਿਣਾ ਭਾਈ, ਮੇਰੇ ਵਾਸਤੇ ਥੋੜੀ ਜਿਹੀ ਅੱਡ ਬਣਾ, ਬਸ ਆਹੀ ਆ।
ਚਲ ਕੋਈ ਨਾ ਬਾਪੂ, ਬਣਾ ਦੂੰਗੀ ਅੱਡ ਵੀ। ਆਹ ਪੀ ਲੈ ਤੂੰ ਪਹਿਲਾਂ।
ਹੋਰ ਕੋਈ ਗੱਲ ਨਹੀਂ ਭਾਬੀ, ਚੱਲ। ਭਾਬੀ ਨਾਲੇ ਮੈਨੂੰ ਨਾ ਰੋਟੀ ਲਾ ਦੀ, ਭੁੱਖ ਬਹੁਤ ਲੱਗੀ ਪਈ ਹੈਗੀ।
ਚਲ ਠੀਕ ਹੈ, ਚਾਹ ਪੀ ਲਓ ਪਹਿਲਾਂ, ਮੈਂ ਬਣਾ ਦਿੰਦੀ ਹਾਂ ਰੋਟੀ।
ਹਾਂ ਹਾਂ ਠੀਕ ਹੈ। ਭਾਬੀ ਬਸ ਜ਼ਬਾਨ ਦੀ ਕੌੜੀ ਹੈ ਬਾਪੂ, ਊਂ ਦਿਲ ਦੀ ਬਹੁਤ ਵਧੀਆ ਹੈਗੀ, ਗੁੱਸਾ ਨਾ ਕਰਿਆ ਕਰ ਇਹਦੀਆਂ ਗੱਲਾਂ ਦਾ।
ਕੋਈ ਨੀ ਭਾਈ, ਤੁਸੀਂ ਚਾਰ ਦਿਨ ਰਹੋਗੇ, ਤੁਹਾਨੂੰ ਪਤਾ ਲੱਗ ਜਾਊਗਾ। ਜਦੋਂ ਤੁਸੀਂ ਦਸ ਦਿਨਾਂ ਬਾਅਦ, ਪੰਦਰਾਂ ਦਿਨਾਂ ਬਾਅਦ ਆਉਂਦੇ ਹੋ ਨਾ, ਉਦੋਂ ਕੁਛ ਰੰਗ ਹੋਰ ਹੁੰਦਾ, ਸਾਡੇ ਵਾਸਤੇ ਰੰਗ ਕੁਛ ਹੋਰ ਆ, ਤੁਹਾਨੂੰ ਪਤਾ ਲੱਗ ਜੂ।
ਹੂੰ
ਕੋਈ ਗੱਲ ਨੀ, ਰਹੋ ਤੁਸੀਂ ਚਾਰ ਦਿਨ। ਚਲੋ ਛੱਡੋ ਭਾਈ ਇਹਨਾਂ ਗੱਲਾਂ ਨੂੰ। ਤੂੰ ਐ ਕਰ ਮਲਾ, ਪਹਿਲਾਂ ਰੋਟੀ ਖਾਇਆ, ਸਵੇਰ ਦਾ ਚੱਲਿਆ ਹੋਵੇਂਗਾ ਤੂੰ ਘਰੋਂ, ਰੋਟੀ ਖਾ ਲਾ।
ਆ ਜਾ ਬਾਪੂ, ਤੂੰ ਵੀ ਨਾਲੇ ਰੋਟੀ ਖਾ ਲੈਂਦੇ ਆਪਾਂ ਇਕੱਠੇ।
ਬਸ ਭਾਈ, ਮੈਂ ਹੁਣੇ ਖਾ ਕੇ ਹਟਿਆ ਰੋਟੀ, ਤੁਸੀਂ ਖਾ ਲਓ।
ਠੀਕ ਹੈ ਬਾਪੂ, ਚੱਲ ਠੀਕ ਹੈ ਬਾਪੂ, ਚੰਗਾ।
ਤੈਨੂੰ ਕੀ ਦੱਸਾਂ ਸੌਰੀ ਹੈ, ਤੂੰ ਖਾ ਲਾ। ਮੈਨੂੰ ਤਾਂ ਸਵੇਰੇ ਸਵੇਰੇ ਪਰੌਂਠੇ ਮਿਲ ਗਏ ਸੀ। ਚੱਲ ਮਨਾ, ਰੈਸਟ ਕਰ ਲੈ।
ਲੈ ਦੇਖ ਲੈ, ਆਉਂਦੀ ਨਹੀਂ ਹੁਕਮ ਲਾਤਾ, ਰੋਟੀ ਬਣਾ ਦੇ। ਜਿਵੇਂ ਘਰੋਂ ਭੁੱਖੀ ਉਤਰੀ ਹੁੰਦੀ ਹੈ ਵੀ ਬੰਦਾ ਕਿਤੇ ਆਉਂਦਾ ਜਾਂਦਾ ਕੁਝ ਖਾ ਪੀ ਕੇ ਤਾਂ ਆਉਂਦਾ। ਆਉਂਦੀ ਬਣਾ ਕੇ ਦੇ ਦੇ ਇਹਨਾਂ ਨੂੰ ਰੋਟੀਆਂ।
ਭਾਬੀ ਲਿਆ ਦੇ ਰੋਟੀ।
ਲਿਆਈ ਲਿਆਈ।
ਆ ਗਈ। ਹੋਰ ਕਾਲਜਾ ਨਿਕਲਿਆ ਪਿਆ ਮੇਰਾ ਤਾਂ ਜਮੀ, ਸਵੇਰੇ ਖਾ ਕੇ ਤੁਰੀ ਸੀ ਨਾਲੇ।
ਲੈ। ਹੋਰ ਭਾਈ ਦੱਸ ਦਿੰਦੀ ਵੀ ਮੈਂ ਆਉਣਾ ਹੈ, ਕੋਈ ਸ ਦਾਲ ਸਬਜ਼ੀ ਬਣਾ ਦਿੰਦੀ।
ਕੋਈ ਨਾ ਭਾਬੀ, ਫਿਰ ਜੇ ਚਾਰ ਹੀ ਸੀਗਾ ਰੋਟੀ ਤੀ ਧਰ ਲਿਆਉਣਾ ਸੀ, ਕੌਲੀ ਚੱਕਣ ਦੀ ਕੀ ਲੋੜ।
ਹੋਰ ਮੈਂ ਤਾਂ ਫਿਰ ਉਹੀ ਗੱਲ, ਹੁਣ ਤੈਨੂੰ ਭੁੱਖ ਲੱਗੀ ਸੀ, ਮੈਂ ਕਿਹਾ ਚੱਲ ਚਾਰ ਨਾਲ ਹੀ ਦੇ ਦਿੰਦੀ ਆ ਕੁੜੀ ਨੂੰ ਰੋਟੀ।
ਚੱਲ ਕੋਈ ਗੱਲ ਨਹੀਂ ਹੈਗੀ, ਢਿੱਡੇ ਭਰਨਾ।
ਮੈਂ ਇਹ ਕਹਿੰਦੀ ਸੀ ਭਿੰਦਰੇ, ਮਾੜਾ ਮੋਟਾ ਬਾਪੂ ਨੂੰ ਵੀ ਸਮਝਾ ਦਿਆ ਕਰ, ਕਿਸੇ ਦੀ ਗੱਲ ਹੀ ਨਹੀਂ ਸੁਣਦਾ ਉਹ।
ਕੀ ਹੋ ਗਿਆ ਭਾਬੀ?
ਦੇਖ ਮੇਰੀ ਗੱਲ ਸੁਣ, ਹੁਣ ਘਰ-ਬਾਰ ਚਲਾਉਣਾ ਕਿਹੜਾ ਸੌਖਾ ਹੀ ਹੈ। ਹੁਣ ਦੇਖ ਲੈ, ਸਾਰਾ ਪਸ਼ੂਆਂ ਦਾ ਸਾਰਾ ਬਾਪੂ ਸਾਂਭਦਾ। ਬਾਪੂ ਨੂੰ ਪਤਾ ਹੈ ਵੀ ਕਿੱਥੇ ਪੈਸੇ ਲਾਉਣੇ ਨੇ, ਕਿੱਥੇ ਨਹੀਂ। ਹੁਣ ਸਾਨੂੰ ਤਾਂ ਕੁਝ ਦੱਸਦਾ ਹੀ ਨਹੀਂ ਹੈਗਾ, ਨਾ ਕੋਈ ਦਿੰਦਾ ਹੀ ਹੈ ਪੈਸੇ। ਹੁਣ ਜੇ ਦੋ ਪੈਸੇ ਦਊਗਾ ਤਾਂ ਹੀ ਤਾਂ ਕਿਤੇ ਜੋੜਾਂਗੇ।
ਗਾਹਾਂ ਜਵਾਕਾਂ ਦਾ ਵੀ ਭਾਈ ਫਿਕਰ ਕਰਨਾ ਮੈਂ।
ਭਾਬੀ, ਬਾਪੂ ਕਿਹੜਾ ਹੁਣ ਨਿਆਣਾ ਆ? ਦੇਖ ਲੈ ਤੇਰੇ ਸਾਹਮਣੇ ਕਿੰਨਾ ਸੋਹਣਾ ਘਰ-ਬਾਰ ਬਣਾਇਆ ਹੈਗਾ ਹਨਾ, ਸਾਰਾ ਕੁਛ ਕਰਿਆ, ਵੀਰੇ ਦਾ ਵਿਆਹ ਕੀਤਾ, ਮੇਰਾ ਵਿਆਹ ਕੀਤਾ, ਸਾਰਾ ਘਰ ਕੋਠੀ ਵਰਗਾ ਪਾਤਾ, ਹੋਰ ਕੀ ਕਰੇ ਬਾਪੂ?
ਨਾ ਮੇਰੀ ਗੱਲ ਸੁਣ, ਇਹ ਤਾਂ ਭਾਈ ਸਾਰੇ ਹੀ ਕਰਦੇ ਨੇ। ਹੁਣ ਦੇਖ, ਅਸੀਂ ਵੀ ਤਾਂ ਜਵਾਕ ਜੰਮੇ ਨੇ, ਸਾਨੂੰ ਵੀ ਤਾਂ ਉਹਨਾਂ ਦਾ ਫਿਕਰ ਹੈ। ਜੇ ਹੁਣ ਘਰ ਦੇ ਵਿੱਚ ਪੈਸੇ ਧੇਲੇ ਦਾ ਬਾਪੂ ਸਾਨੂੰ ਕੋਈ ਹਿਸਾਬ ਕਿਤਾਬ ਦੇਊਗਾ, ਅਸੀਂ ਫੇਰ ਹੀ ਕਰਾਂਗੇ ਕੁਛ।
ਨਾਲੇ ਭਾਬੀ, ਹੁਣ ਤਾਂ ਕਾਨੂੰਨ ਵੀ ਆ ਗਿਆ, ਕਹਿੰਦੇ ਜਦੋਂ ਤੱਕ ਵੱਡੇ ਬਜ਼ੁਰਗ ਬੈਠੇ ਨੇ ਜ਼ਮੀਨ ਜਾਇਦਾਦ ਉਹਨਾਂ ਦੇ ਹਿੱਸੇ ਰਹੂਗੀ, ਨੂੰਹ ਪੁੱਤ ਜ਼ਬਰਦਸਤੀ ਨਹੀਂ ਉਹਨਾਂ ਤੋਂ ਕੁਝ ਮੰਗ ਸਕਦੇ ਹੈਗੇ।
ਨਾ ਮੈਂ ਕਿਹੜਾ ਕੋਈ ਜ਼ਬਰਦਸਤੀ ਕਰਦੀ ਆ, ਜਾਂ ਮੈਂ ਕਹਿੰਦੀ ਆ ਮੇਰਾ ਘਰ ਸਾਰਾ ਨਾਮ ਲਵਾ ਦੇ, ਮੈਂ ਐਂ ਕਦੋਂ ਕਿਹਾ? ਮੈਂ ਤਾਂ ਐਂ ਕਿਹਾ ਵੀ ਭਾਈ ਬਾਪੂ ਸਾਨੂੰ ਕੋਈ ਹਿਸਾਬ ਕਿਤਾਬ ਤਾਂ ਦੇ ਦਿਆ ਕਰੇ ਨਾ।
ਵੀਰੇ ਨੂੰ ਤਾਂ ਪਤਾ ਹੀ ਹੋਊਗਾ ਸਾਰੇ ਹਿਸਾਬ ਕਿਤਾਬ ਦਾ, ਹੋਰ ਬਾਪੂ ਨੇ ਭਲਾ ਕਿਹਨੂੰ ਕਹਿਣ ਜਾਣਾਗਾ?
ਜੇ ਵੀਰੇ ਨੂੰ ਤੇਰੇ ਨੂੰ ਪਤਾ ਹੁੰਦਾ ਤਾਂ ਮੈਨੂੰ ਨਾ ਦੱਸਦਾ ਉਹ।
ਚੱਲ ਕੋਈ ਨਾ ਭਾਬੀ, ਜੇ ਤੈਨੂੰ ਲੱਗਦਾ ਮੈਂ ਬਾਪੂ ਨਾਲ ਗੱਲ ਵੀ ਕਰ ਲੂੰਗੀ, ਠੀਕ ਹੈ ਨਾ?
ਹਾਂ ਹਾਂ, ਸਮਝਾ ਦੀ। ਨਾਲੇ ਉਹੀ ਗੱਲ ਹੈ, ਪੈਨਸ਼ਨ ਵਗੈਰਾ ਲਿਆਉਂਦਾ ਹੈ, ਪਤਾ ਨਹੀਂ ਮਹੀਨੇ ਬਾਅਦ ਲਿਆਉਂਦਾ ਹੈ, ਪਤਾ ਨਹੀਂ ਇਕੱਠੀ ਸਾਲ ਦੀ ਲੈਂਦਾ ਹੈ, ਸਾਨੂੰ ਤਾਂ ਭਾਈ ਕੁਛ ਨਹੀਂ ਦੱਸਦਾ, ਪੁੱਛ ਕੇ ਦੱਸਦੀ ਮੈਨੂੰ।
ਭਾਬੀ, ਬਾਪੂ ਦੀਆਂ ਵੀ ਕਬੀਲਦਾਰੀਆਂ ਨੇਗੀਆਂ, ਉਹਨੇ ਵੀ ਕਿਸੇ ਦਾ ਦੇਣਾ ਲੈਣਾ ਹੋਊਗਾ, ਠੀਕ ਹੈ?
ਨਾ ਬਾਪੂ ਨੇ ਕਿਹਦਾ ਲੈਣਾ ਦੇਣਾ ਦੇਣਾ ਹੈ? ਅਸੀਂ ਜਾਂਦੇ ਹਾਂ, ਕਿੱਥੇ ਜਾਣਾ ਹੈ? ਅਸੀਂ ਉਹ ਦੇ ਕੇ ਆਉਂਦੇ ਹਾਂ। ਹੁਣ ਜੇ ਸਾਡੇ ਕੁਛ ਕੋਲੇ ਹੋਊਗਾ, ਅਸੀਂ ਫੇਰ ਹੀ ਅਗਲੇ ਨੂੰ ਦੇਵਾਂਗੇ।
ਚੱਲ ਉਹਦੀ ਦਵਾਈ ਬੂਟੀ ਤਾਂ ਹੁੰਦੀ ਹੈ।
ਨਾ ਦਵਾਈ ਬੂਟੀ ਨੂੰ ਤੇਰਾ ਬਾਈ ਕਿਹੜਾ ਲਿਆ ਕੇ ਨਹੀਂ ਦਿੰਦਾ ਹੈਗਾ, ਕਹੇ ਤਾਂ ਸਹੀ।
ਚੱਲ ਕੋਈ ਨਾ, ਮੈਂ ਸਮਝਾ ਦੂੰ ਭਾਬੀ, ਕੋਈ ਗੱਲ ਨਹੀਂ।
ਚੱਲ ਠੀਕ ਹੈ।
ਠੀਕ। ਪਤਾ ਨਹੀਂ ਮੈਨੂੰ ਭਾਬੀ ਵਿਗੜੀ ਵਿਗੜੀ ਜੀ ਕਿਉਂ ਲੱਗ ਰਹੀ ਹੈਗੀ, ਅੱਗੇ ਨਹੀਂ ਕਦੇ ਐਂ ਕਰਦੀ ਹੁੰਦੀ ਸੀ। ਮੇਰੇ ਹਿਸਾਬ 'ਚ ਬਾਪੂ ਦੀ ਵੀ ਜਾਨ ਔਖੀ ਹੋਵੇਗੀ, ਇਹਦੀਆਂ ਗੱਲਾਂ ਤੋਂ ਹੀ ਲੱਗੀ ਜਾਂਦਾ ਹੈਗਾ। ਚੱਲ ਕਰਦੀ ਆ ਬਾਪੂ ਨਾਲ ਗੱਲ, ਪੁੱਛਦੀ ਆ ਉਹਦਾ ਦੁੱਖ ਸੁੱਖ ਵੀ ਕੀ ਗੱਲਬਾਤ ਹੈ।
ਹੈਂ ਭਿੰਦਰ ਭੈਣ, ਤੁਸੀਂ ਕਦੋਂ ਆਏ?
ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭੈਣੇ, ਹੋਰ ਠੀਕ ਹੋ?
ਠੀਕ ਆ ਠੀਕ ਆ, ਤੁਸੀਂ ਠੀਕ ਹੋ?
ਹਾਂ, ਠੀਕ ਠਾਕ, ਵਧੀਆ ਭੈਣੇ। ਕਦੋਂ ਆਏ ਸੀ?
ਮੈਂ ਤਾਂ ਆ ਗਈ ਸੀਗੀ ਟਾਈਮ ਜੇ ਨਾਲ ਹੀ, ਅੱਜ ਹੀ ਆਈ ਸੀ।
ਅੱਛਾ।
ਤੁਸੀਂ ਕਿੱਥੇ ਜਾ ਰਹੇ ਸੀ? ਮੈਂ ਤਾਂ ਕਦੋਂ ਦੀ ਡਿੱਕੀ ਜਾਂਦੀ ਆ।
ਉਹ ਮੈਂ ਤਾਂ ਭੈਣੇ ਬਾਜ਼ਾਰ 'ਚ ਹੀ ਗਿਆ ਸੀ, ਮਾੜਾ ਕੰਮ ਗਿਆ ਸੀਗਾ।
ਅੱਛਾ ਅੱਛਾ, ਹੋਰ ਬਾਈ ਕੰਮ ਕਾਰ ਵਧੀਆ ਗਾ?
ਹਾਂ, ਸਭ ਠੀਕ ਆ, ਵਧੀਆ।
ਅੱਛਾ, ਮੈਂ ਪਹਿਲਾਂ ਭਾਬੀ ਨੂੰ ਵੀ ਪੁੱਛਿਆ, ਮੈਂ ਵੀਰਾ ਪਤਾ ਨਹੀਂ ਕਿੱਥੇ ਗਿਆ ਗਾ।
ਨਾ ਬਸ ਬਾਜ਼ਾਰ 'ਚ ਥੋੜ੍ਹੇ ਜਿਹੇ ਕੰਮ ਸੀਗੇ, ਉਹ ਕਰਕੇ ਹੁਣੀ ਆਇਆ ਬਸ ਮੈਂ।
ਅੱਛਾ ਅੱਛਾ, ਬਾਕੀ ਸਾਰੇ ਕੰਮ ਕਰ ਲੈਣਾ, ਮੇਰੇ ਲਈ ਵੀ ਨਾ ਕਦੇ ਗੇੜਾ ਮਾਰੀ।
ਹੋਰ ਉਹ ਬਸ ਭੈਣੇ ਟਾਈਮ ਹੀ ਨਹੀਂ ਲੱਗਦਾ ਕੰਮਾਂ 'ਚ, ਤੈਨੂੰ ਪਤਾ।
ਆਹੋ, ਜਿੱਦੇ ਦਾ ਵਿਆਹਿਆ ਗਿਆ ਤੈਨੂੰ ਤਾਂ ਜਮੀ ਟਾਈਮ ਨਹੀਂ ਲੱਗਦਾ ਭੈਣ ਲਵੇ ਜਾਣ ਦਾ।
ਨਾ ਕੋਈ ਨਹੀਂ। ਹੋਰ ਸਾਰੇ ਦੱਸ, ਜਵਾਕ ਜਵੂਕ ਠੀਕ ਨੇ ਘਰੇ?
ਹਾਂ, ਸਾਰੇ ਵਧੀਆ ਨੇ ਬਈ, ਸਾਰੇ ਵਧੀਆ, ਸਾਰੇ ਵਧੀਆ ਨੇਗੇ।
ਜੀਜਾ ਜੀ ਠੀਕ ਸੀ?
ਹੋਰ ਛੁੱਟੀਆਂ ਹੋ ਗਈਆਂ ਸੀ, ਮੈਂ ਕਿਹਾ ਚੱਲ ਦੋ ਚਾਰ ਦਿਨ ਲਾ ਆਉਂਦੀ ਹਾਂ ਪਿੰਡ।
ਨਾ ਵਧੀਆ ਕੀਤਾ ਭੈਣੇ ਇਹ ਤਾਂ।
ਹੋਰ ਤੁਸੀਂ ਤਾਂ ਜਮੀ ਨਹੀਂ ਆਉਂਦੇ ਹੈਗੇ, ਦੇਖ ਲਓ।
ਚਾਹ ਚੂ ਪੀ ਲਈ ਸੀ?
ਹਾਂ, ਚਾਹ ਪੀ ਲਈ, ਰੋਟੀ ਖਾ ਲਈ।
ਠੀਕ ਹੈ। ਕਿੱਥੇ ਸਾਬੀ, ਕਿੱਥੇ ਹੈ?
ਸਭ ਭਾਬੀ ਇੱਧਰ ਹੀ ਸੀਗੀ, ਪਤਾ ਨਹੀਂ ਰੋਟੀ ਰਾਟੀ ਨਾ ਬਣਾਉਂਦੀ ਹੋਵੇ।
ਚਲ ਮੈਂ ਇੱਕ ਮਿੰਟ ਆਇਆ ਭੈਣੇ, ਬੈਠ ਤੂੰ ਹੈਂ।
ਹਾਂ, ਕੋਈ ਨਾ ਵੀਰੇ, ਕੋਈ ਨਾ।
ਠੀਕ
ਮੈਂ ਵੀ ਬਾਪੂ ਕੋਲ ਬੈਠੀ ਆਂਗੀ ਉੱਥੇ ਜਾ ਕੇ ਧੁੱਪੇ।
ਠੀਕ ਆ ਫਿਰ।
ਬਾਪੂ ਬੱਸ ਕਰ ਜਾ, ਬੱਸ ਕਰ ਜਾ, ਕਿਉਂ ਇੰਨਾ ਬੋਝ ਚੱਕੀ ਫਿਰਦਾ ਦੱਸ?
ਉਹ ਕੁਛ ਨਹੀਂ ਹੁੰਦਾ ਭਾਈ, ਉਹ ਵੀ ਰਜਾਉਣੀਆਂ ਨੇ ਹੁਣ।
ਤੂੰ ਨੀ ਬਾਪੂ ਸੁਧਰਨ ਲੱਗਿਆ ਹੈਗਾ, ਦੱਸ ਕਿਉਂ ਖਪੀ ਜਾਂਦਾ ਗਾ?
ਕੁੜੀਏ, ਜੇ ਮੈਂ ਨਹੀਂ ਕੰਮ ਕਰੂੰ ਹੋਰ ਕੌਣ ਕਰੂਗਾ ਨਾ?
ਕੋਈ ਨਾ, ਆਪੇ ਕਰ ਲੈਣਗੇ। ਹੁਣ ਤਾਂ ਵੀਰਾ ਵੀ ਆ ਗਿਆ, ਮੈਨੂੰ ਮਿਲ ਗਿਆ ਹੁਣ।
ਆ ਗਿਆ।
ਹੋਰ ਉਹ ਆਪੇ ਕਰਵਾ ਦੂਗਾ, ਦੱਸ ਇਕੱਲੇ ਹੀ ਢੋ ਢਵਾਈ ਕਰੀ ਜਾਂਦਾ ਗਾ। ਚੱਲ ਮੈਂ ਕਰਾਉਣੀ ਆ ਨਾਲ ਤੇਰੇ।
ਉਹ ਭਾਈ ਤੂੰ ਦੋ ਦਿਨ ਆਰਾਮ ਕਰਨਾ ਜਾਂ ਤੂੰ ਅੰਦਰ ਬੈਠ ਕੇ ਨਾ ਚੁੱਲ੍ਹੇ ਚੌਂਕੇ ਦਾ ਕੰਮ ਕਰਾ ਲੈ ਤੇਰੀ ਭਰਜਾਈ ਨਾਲ, ਇਹ ਤਾਂ ਮੈਂ ਕਰ ਲੂੰਗਾ ਕੋਈ ਨਾ।
ਚੁੱਲ੍ਹੇ ਚੌਕੇ ਦਾ ਤਾਂ ਬਾਪੂ ਰੋਜ਼ੇ ਕਰਦੇ ਆ ਅਸੀਂ ਵੀ, ਠੀਕ ਹੈ। ਚੱਲ ਬਾਪੂ ਤੇਰਾ ਹੱਥ ਵਟਾ ਦਿੰਨੀ ਆ ਥੋੜਾ ਜਿਹਾ ਮੈਂ।
ਉਹ ਕੁੜੀਏ, ਤੂੰ ਚਾਰ ਦਿਨ ਆਰਾਮ ਕਰਨ ਆਈਆਂ, ਆਰਾਮ ਕਰ ਲੈ, ਕੋਈ ਗੱਲ ਨਹੀਂ ਹੈ। ਇਹ ਤਾਂ ਚੱਲੀ ਜਾਊਗਾ, ਐਂ ਚੱਲੀ ਜਾਊਗਾ ਘਰ।
ਕੁਛ ਨਹੀਂ ਹੁੰਦਾ ਹੈਗਾ, ਕੋਈ ਨਾ, ਮੈਂ ਮਾੜਾ ਜਿਹਾ ਇੱਥੇ ਝਾੜੂ ਝੂੜੂ ਲਾ ਦਿੰਨੀ ਆ।
ਹਾਂ ਚੱਲ ਆਹ ਝਾੜੂ ਲਾ ਲਓ ਤੁਸੀਂ ਇੱਧਰ ਮਸ਼ੀਨ ਥੱਲੋਂ ਨਾ ਸਮਾਰ ਕੇ ਟੋਕਾ ਜਿਹਾ ਸੈੱਟ ਕਰ ਲਓ ਇਹਨੂੰ।
ਠੀਕ ਹੈ ਬਾਪੂ।
ਉਹ ਕੀ ਕਰੀ ਜਾਂਦੇ ਭੈਣੇ, ਤੂੰ ਦੋ ਦਿਨ ਆਰਾਮ ਕਰਨਾ ਜਾਂ ਤੂੰ ਤਾਂ ਟਿਕ ਜਾ।
ਵੇ ਫਿਰ ਕੋਈ ਨਾ, ਮੈਂ ਵੀ ਵਿਹਲੀ ਬੈਠੀ ਬੈਠੀ ਅੱਕ ਗਈ।
ਇੱਕ ਆ ਬਾਪੂ ਨੂੰ ਟਿਕਦਾ ਨੂੰ ਮੈਂ ਹਜ਼ਾਰ ਵਾਰੀ ਕਹਿਤਾ, ਇਹ ਨਾ ਆਪ ਟਿਕਦਾ ਨਾਲ ਆਉਣ ਸਾਰ ਤੈਨੂੰ ਲਾ ਲਿਆ ਹੁਣ।
ਉਹ ਭਾਈ ਜਿੰਨਾ ਕੁ ਮੇਰੇ ਕੋਲੋਂ ਕੰਮ ਹੁੰਦਾ ਮੈਂ ਕਰੀ ਜਾਂਦਾ, ਸਮਝ ਗਏ? ਡੰਗਰ ਪਸ਼ੂ ਸੰਭਾਲੀ ਜਾਂਦਾ ਗਾ। ਹੁਣ ਜੇ ਮੰਜੇ ਤੇ ਬਹਿ ਗਿਆ ਫੇਰ ਚੰਗਾ ਰਹੋਗੇ?
ਉਹ ਬਾਪੂ ਮੈਨੂੰ ਤਾਂ ਲੱਗਦਾ ਤੂੰ ਨਾ ਕਿਤੇ ਗਿਰ ਕੇ ਨਾ ਇੱਥੇ ਹੱਡ ਗੋਡਾ ਤੜਾ ਲਈ ਆਪਦਾ।
ਉਹ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਸਮਝ ਗਏ?
ਬਾਈ ਸਹੀ ਕਹਿਣਾ ਤੂੰ ਤਾਂ।
ਹੁਣ ਤੇਰੀ ਉਮਰ ਦੇਖ ਲੈ, ਇੱਧਰ ਆ ਚੌਣਾ ਰੱਖ ਰੱਖਿਆ ਤੈਨੂੰ, ਪਰਾਂ ਵੇਚ ਕੇ ਪਰਾਂ ਕਰ, ਕਿਲੋ ਦੁੱਧ ਲੈ ਲਿਆ ਕਰਾਂਗੇ ਦੱਸ।
ਤੁਸੀਂ ਤਾਂ ਸਾਰਿਆਂ ਨੇ ਨਾ ਇੱਕੇ ਰੱਟ ਲਾ ਰੱਖੀ ਆ। ਪਹਿਲਾਂ ਹੁਣ ਸਰ ਕੁੜੀ ਕਹਿੰਦੀ ਇਹਨਾਂ ਨੂੰ ਵੇਚ ਦਿਓ, ਜਦੋਂ ਵਿਕ ਗਏ ਨਾ ਇਹ ਡੋਲੂ ਲੈ ਕੇ ਦੋਧੀ ਕੋਲੇ ਖੜੋਗੇ, ਪਤਾ ਉਦੋਂ ਲੱਗੂਗਾ ਤੁਹਾਨੂੰ, ਸਮਝ ਗਏ?
ਨਾ ਉਹ ਤਾਂ ਠੀਕ ਆ ਬਾਪੂ, ਹੁਣ ਤੇਰੀ ਉਮਰ ਵੀ ਦੇਖ ਲੈ ਆਪਦੀ, ਲਿਹਾਜ਼ ਕਰ ਕੁਛ।
ਚੱਲ ਐਂ ਕਰ, ਤੂੰ ਆਹ ਟੋਕਾ ਕਰ ਲਾ ਹਨਾ, ਮੈਂ ਕਰਦਾ ਰੈਸਟ।
ਆ ਚੱਲ ਤੂੰ ਰੈਸਟ ਕਰੋ, ਮੈਂ ਕਰਦਾ ਸਾਈਡ।
ਠੀਕ ਆ, ਠੀਕ।
ਹੋਰ ਸਾਰਾ ਦਿਨ ਡੰਗਰਾਂ ਨਾਲ ਡੰਗਰ ਹੋਇਆ ਰਹਿੰਦਾ।
ਚੱਲ ਭੈਣੇ ਤੂੰ ਸਾਈਡ ਤੇ ਹੋ ਜਾ ਹੁਣ।
ਚੱਲ ਠੀਕ ਹੈ, ਇੱਧਰ ਪਹਿਲਾਂ ਟੋਕਾ ਕਰ ਲੈ, ਉਹਦੇ ਮੈਂ ਉੱਧਰ ਕਰ ਲੈਂਦੀ ਹਾਂ ਕੰਮ।
ਇਹਨੂੰ ਪਤਾ ਨਹੀਂ ਕੀ ਹੋ ਗਿਆ ਸਾਲੀ ਨੂੰ, ਇਹ ਵੀ ਨਹੀਂ ਚੱਲਦੀ। ਉਹ ਚੱਲ ਕਿਹੜਾ ਟੱਕਰਾਂ ਮਾਰੂ ਯਾਰ ਨਾਜਰਾ ਇਹਦੇ ਨਾਲ, ਪਤਾ ਨਹੀਂ ਬਾਪੂ ਇੱਥੇ ਕਿਵੇਂ ਕਰੀ ਜਾਂਦਾ। ਚੱਲ ਆਪੀ ਤੂੜੀ ਤਾੜੀ ਪਾ ਦੇਣਗੇ ਯਾਰ, ਛੱਡ ਪਰੇ।
ਆ ਬਾਪੂ, ਓਹੋ ਬਾਪੂ, ਤੈਨੂੰ ਦੀਂਹਦਾ ਨਹੀਂ ਹੈਗਾ?
ਉਹ ਭਾਈ, ਮੈਂ ਤਾਂ ਦੁੱਧ ਫੜਾਉਣਾ ਸੀ, ਦੁੱਧ ਰੱਖ ਲਓ ਅੰਦਰ ਤੁਸੀਂ।
ਬਾਪੂ, ਸਿਆਣਾ ਬੈਣਾ ਤੂੰ ਹੈਗਾ, ਤੈਨੂੰ ਦੀਂਹਦਾ ਨਹੀਂ ਮੈਂ ਝਾੜੂ ਲਾਈ ਜਾਂਦੀ ਆ, ਗੋਹੇ ਵਾਲੇ ਪੈਰ ਲੈ ਕੇ ਅੰਦਰ ਵੜਿਆ ਹੁੰਦਾ।
ਉਹ ਮੈਂ ਤਾਂ ਭਾਈ ਦੁੱਧ ਫੜਾਉਣ ਆਇਆ ਸੀ, ਦੁੱਧ ਰੱਖ ਲਓ ਅੰਦਰ ਤੁਸੀਂ।
ਹਾਂ, ਦੁੱਧ ਨੂੰ ਤਾਂ ਛੱਡ ਬਾਪੂ, ਬਸ ਧਿਆਨ ਤਾਂ ਰੱਖ ਲਿਆ ਕਰ ਮਾੜਾ ਮੋਟਾ।
ਆ ਦੁੱਧ ਸੰਭਾਲ ਲਓ ਭਾਈ, ਮੈਂ ਅੰਦਰ ਆ ਕੇ ਕੀ ਕਰਨਾ ਦੱਸੋ।
ਉਹ ਸਰਬੀ, ਤੈਨੂੰ ਐ ਨਹੀਂ ਪਤਾ ਬਜ਼ੁਰਗਾਂ ਨਾਲ ਕਿਵੇਂ ਗੱਲ ਕਰਨੀ ਆ?
ਨਾ ਹੁਣ ਤੂੰ ਆ ਜਾ ਮੈਨੂੰ ਸਿਖਾਉਣ ਵੀ ਕਿਵੇਂ ਗੱਲ ਕਰਨੀ ਆ। ਨਾ ਉਹਨੂੰ ਨਹੀਂ ਦੀਂਹਦਾ ਹੈਗਾ।
ਕਿਉਂ ਅੰਦਰ ਆਉਣਗੇ ਉਹ ਮਾਲਕ ਨੇ ਘਰ ਦੇ।
ਮਾਲਕ, ਮੈਂ ਕਦੋਂ ਕਹਿੰਦੀ ਆ ਮਾਲਕ ਨਹੀਂ, ਮੈਂ ਦੇਖਣਾ ਤਾਂ ਚਾਹੀਦਾ ਬੰਦੇ ਨੂੰ।
ਫਿਰ ਕੀ ਹੋ ਗਿਆ? ਤੁਹਾਡਾ ਸਾਰਾ ਦਿਨ ਤੁਹਾਡੇ ਹੀ ਕ- ਕਰਦੇ ਨੇ ਸਾਰੇ ਕੰਮ।
ਅੱਛਾ, ਹੁਣ ਤੁਸੀਂ ਸਿਖਾਓਗੇ ਮੈਨੂੰ ਵੀ ਕਿਵੇਂ ਮੈਂ ਬੋਲਣਾ, ਕਿਵੇਂ ਨਹੀਂ ਮੈਂ ਬੋਲਣਾ।
ਭਾਬੀ, ਮੈਨੂੰ ਤੇਰੇ ਤੱਕ ਇਹ ਉਮੀਦ ਨਹੀਂ ਸੀ, ਮੇਰੇ ਬਾਪੂ ਨੂੰ ਤੂੰ ਅੰਦਰ ਵੜਨ ਤੋਂ ਵੀ ਰੋਕਦੀ ਹੈਗੀ।
ਕੁੜੀਏ, ਮੇਰੀ ਗੱਲ ਸੁਣ ਲੈ, ਤੂੰ ਸਾਡੇ ਘਰ 'ਚ ਬੋਲਣਾ।
ਇਹ ਮੇਰਾ ਵੀ ਘਰ ਹੈ।
ਕਿਉਂ ਨਾ ਬੋਲੂ? ਇਹਦਾ ਵੀ ਘਰ ਆ ਇਹ।
ਅੱਛਾ, ਜੇ ਫਿਰ ਇਹਦਾ ਘਰ ਹੈ ਨਾ, ਫਿਰ ਇਹਨਾਂ ਨੂੰ ਵੀ ਰੱਖ ਲਓ। ਮੈਂ ਚੱਲੀ ਆਪਦੇ ਪੇਕੇ, ਸਾਹਮਣੇ ਆਪਦੇ ਪਿਓ ਨੂੰ।
ਜਾ ਵਗ ਜਾ, ਵਗ ਜਾ, ਵਗ ਜਾ।
ਦੇਖ ਲੈ ਵੀਰੇ, ਭਾਬੀ ਤੋਂ ਮੈਨੂੰ ਭੋਰਾ ਉਮੀਦ ਨਹੀਂ ਹੈਗੀ ਸੀ, ਆਪਣੇ ਸਾਹਮਣੇ ਬਾਪੂ ਦੀ ਇੰਨੀ ਬੇਇੱਜ਼ਤੀ ਕਰਦੀ ਹੈ, ਮਗਰੋਂ ਬਾਪੂ ਦਾ ਕੀ ਹਾਲ ਹੁੰਦਾ ਹੋਊਗਾ।
ਹੋਰ ਭੈਣੇ, ਮੈਂ ਤਾਂ ਬਥੇਰਾ ਨੂੰ ਸਮਝਾ, ਪਿਆਰ ਨਾਲ ਸਮਝਾ ਸਮਝਾ ਕੇ ਦੇਖ ਲਿਆ, ਪਰ ਇਹ ਨਹੀਂ ਸਮਝੀ। ਹੁਣ ਇਹਦਾ ਕੋਈ ਨਾ ਕੋਈ ਮੈਨੂੰ ਹੱਲ ਕੱਢਣਾ ਪਊਗਾ।
ਮੈਨੂੰ ਮੈਨੂੰ ਤਾਂ ਲੱਗਦਾ ਬੇਬੇ ਦੇ ਜਾਣ ਤੋਂ ਬਾਅਦ ਤਾਂ ਬਾਪੂ ਚੁੱਲ੍ਹੇ ਤੇ ਚੜਨ ਦਾ ਵੀ ਚੋਰ ਹੋਇਆ ਪਿਆ ਹੁਣ।
ਨਹੀਂ, ਐ ਨਹੀਂ ਸਿੱਧੀ ਹੋਣੀ, ਹੁਣ ਮੈਂ ਹੀ ਕਰੂੰ ਇਹਨੂੰ ਸਿੱਧੀ।
ਕੋਈ ਗੱਲ ਨਹੀਂ ਨਾ ਪੁੱਤ, ਮੇਰੇ ਨਾਲ ਤਾਂ ਜਿਹੜੀ ਬਣਦੀ ਆ, ਤੁਸੀਂ ਆਪਦਾ ਘਰ ਨਾ ਖਰਾਬ ਕਰੋ, ਠੀਕ ਆ?
ਠੀਕ ਆ ਬਾਪੂ।
ਤੁਸੀਂ ਪਿਆਰ ਨਾਲ ਸਮਝਾਓ, ਚਲੋ ਉਹ ਕੋਈ ਗੱਲ ਨਹੀਂ, ਜਿਵੇਂ ਦਾ ਦਿਮਾਗ ਉਹਦਾ ਹਨਾ। ਮੈਂ ਬਾਹਰਲੇ ਘਰੇ ਜਾ ਕੇ ਬਹਿਣਾਗਾ, ਉੱਥੇ ਹੀ ਆ ਜਾਓ ਤੁਸੀਂ।
ਆ ਦੇਖ ਲੈ ਭੈਣੇ, ਹੁਣ ਬਾਪੂ ਮੈਨੂੰ ਐ ਕਹਿ ਦਿੰਦਾ, ਉਹ ਐ ਪੈਂਦੀ ਆ ਹੱਥ ਹੋਏ ਕੁੱਤੇ ਵਾਂਗੂ, ਮੈਂ ਕਿੱਧਰ ਜਾਵਾਂ?
ਬਾਪੂ ਤਾਂ ਹਜੇ ਵੀ ਸੋਚਦਾ ਵੀ ਘਰ 'ਚ ਕੋਈ ਪੁਆੜਾ ਨਾ ਪਵੇ, ਪਰ ਭਾਬੀ ਨੂੰ ਇਹ ਚੀਜ਼ਾਂ ਸੋਚਣੀਆਂ ਚਾਹੀਦੀਆਂ ਨੇਗੀਆਂ ਵੀ ਬੁੜਾ ਬਜ਼ੁਰਗ ਹੈਗਾ, ਹੁਣ ਹੁਣ ਨੂੰਹ ਧੀ ਨੂੰ ਬੋਲਦਾ ਸੋਹਣਾ ਲੱਗਦਾ ਭਲਾ ਕੁਛ? ਚਲ ਵੀਰੇ, ਹਾਂ ਤੂੰ ਗੱਲ ਕਰ ਉਹਦੇ ਨਾਲ ਜ਼ਰੂਰ, ਮੈਂ ਦੇਖਦੀ ਆਂ ਬਾਪੂ ਲਵੇ ਜਾਂਦੀ ਹਾਂ।
ਭੈਣੇ, ਉਹ ਵੀ ਤਾਂ ਸਮਝੇ ਨਾ ਕੁਛ ਮਾੜੀ ਮੋਟੀ, ਉਹਨੂੰ ਇੰਨਾ ਸ- ਸਮਝਾ ਕੇ ਦੇਖ ਲਿਆ। ਚੱਲ ਕੋਈ ਕੋਈ ਨਹੀਂ, ਕਰਦਾ ਗੱਲ ਭੈਣੇ। ਉਹ ਕਾਮੜੀਏ, ਤੈਨੂੰ ਕਿੰਨੇ ਵਾਰੀ ਸਮਝਾਇਆ, ਮਾੜਾ ਮੋਟਾ ਨਾ ਹੌਲੀ ਬੋਲਿਆ ਕਰ, ਦੇਖ ਕੇ ਗੱਲ ਕਰਿਆ ਕਰ ਬਜ਼ੁਰਗਾਂ ਨਾਲ।
ਨਾ ਮੇਰੀ ਗੱਲ ਸੁਣ ਲੈ, ਉਹ ਸਿਆਣਾ ਬਿਆਣਾ, ਉਹਨੂੰ ਨਹੀਂ ਦੀਂਹਦਾ ਹੈਗਾ, ਉਹੀ ਲਿਬੜੇ ਪੈਰ ਲੈ ਕੇ ਅੰਦਰ ਵੜ ਗਿਆ। ਮੈਨੂੰ ਇਹ ਚੀਜ਼ਾਂ ਤੋਂ ਖਿੱਚ ਚੜਦੀ ਹੈ, ਤੁਹਾਨੂੰ ਨਾਲੇ ਪਤਾ ਹੈ।
ਉਹ ਫਿਰ ਕੀ ਹੋ ਗਿਆ, ਉਹ ਘਰ ਦਾ ਮਾਲਕ ਹੈ।
ਹਾਂ ਰਹੇ ਮਾਲਕ, ਮੈਨੂੰ ਕਿਹੜਾ ਨੋਟ ਫੜਾਉਣੀ ਆ, ਕਿਹੜਾ ਮੈਂ ਜੇਬਾਂ 'ਚ ਨੋਟ ਲਈ ਫਿਰਦੀ ਆ।
ਉਹ ਕਾਮੜੀਏ, ਤੈਨੂੰ ਐ ਨਹੀਂ ਪਤਾ, ਜਿਹੜੇ ਬਜ਼ੁਰਗ ਹੁੰਦੇ ਨੇ ਘਰ ਦੇ ਜਿੰਦੇ ਹੁੰਦੇ ਨੇ, ਜੇ ਉਹੀ ਟੁੱਟ ਗਿਆ ਆਪਾਂ ਕਿੱਥੇ ਬਸਾਂਗੇ ਦੱਸ?
ਹਾਂ ਉਹ ਬਸ ਕਰ, ਤੂੰ ਹੀ ਸਾਂਭ ਲੈ ਜਿੰਦਾ, ਮੈਨੂੰ ਨਹੀਂ ਲੋੜ। ਮੈਨੂੰ ਵੀ ਪਤਾ ਹੈ ਤੈਨੂੰ ਕੁੜੀ ਨੇ ਭੜਕਾ ਕੇ ਭੇਜਿਆ ਹਨਾ। ਉਦੋਂ ਹਾਂ, ਉਦੋਂ ਪਹਿਲਾਂ ਤਾਂ ਤੇਰੇ ਮੂੰਹ 'ਚ ਜ਼ਬਾਨ ਨਹੀਂ ਸੀ, ਹੁਣ ਤੂੰ ਗੇ- ਐਡੀ ਗਿੱਠ ਜਿੱਡੀ ਜ਼ਬਾਨ ਰੱਖ ਲਿੱਖੀ ਹੈ।
ਉਹਨੇ ਵਿਚਾਰੀ ਨੇ ਮੈਨੂੰ ਕੀ ਸੁਣ ਕਿਹਾ? ਉਹ ਵਿਚਾਰੀ ਜੇ ਦੋ ਦਿਨ ਮਿਲਣ ਆ ਗਈ, ਹੁਣ ਤੂੰ ਉਹਤੇ ਚੜ ਜਾ।
ਹਾਂ ਹਾਂ, ਮਿਲਣ ਆ ਗਈ, ਉਹ ਚੜ ਜਾ। ਇੱਥੇ ਆ ਕੇ ਵਿਹਲੀ ਬਹਿ ਕੇ ਹੀ ਖਾਂਦੀ ਹੈ, ਇੱਥੇ ਕਿਹੜਾ ਕੋਈ ਕੰਮ ਧੰਦਾ ਕਰਾ ਰਹੀ ਹੈ ਉਹ?
ਉਹ ਤੇਰੇ ਨਾਲ ਤਾਂ ਮੱਥਾ ਮਾਰਨੀ ਬੇਕਾਰ ਹੈ, ਤੂੰ ਸਮਝਣਾ ਤਾਂ ਹੈ ਨਹੀਂ।
ਹਾਂ ਹਾਂ, ਮੇਰੇ ਨਾਲ ਹੀ ਮੱਥਾ ਲੈ, ਹੱਦ ਹੋ ਗਈ। ਮੈਨੂੰ ਲੱਗਦਾ ਮੈਨੂੰ ਇਹ ਬੁੜੇ ਨਾਲ ਗੱਲ ਕਰਨੀ ਪਊਗੀ, ਤਪਾ ਮਾਰਿਆ ਨੇ ਮੈਨੂੰ।
ਘਰੇ ਰਹਿਣਾ ਦੁੱਭਰ ਕੀਤਾ ਪਿਆ। ਹਾਂ ਦੇਖ, ਬਦਨਾਮ ਤਾਂ ਮੈਂ ਕੀਤੀ ਹੋਈ ਆ ਇਹਨਾਂ ਨੇ, ਹੁਣ ਮੈਂ ਉਹ ਜੀ ਬਣ ਕੇ ਵੀ ਦਿਖਾਉਂਗੀ।
ਬਾਪੂ, ਕੀ ਸੋਚੀ ਜਾਂਦਾ ਗਾ?
ਕੀ ਸੋਚਣਾ ਭਾਈ,
ਮੈਂ ਤਾਂ ਕਦੇ ਨਹੀਂ ਸੋਚਿਆ ਸੀਗਾ ਵੀ ਭਾਬੀ ਇੰਨਾ ਕੁਝ ਬੋਲਦੀ ਹੈ ਤੇਰੇ ਬਾਰੇ।
ਹੁਣ ਤਾਂ ਆਪਦੇ ਅੱਖੀਂ ਦੇਖ ਲਿਆ ਤੁਸੀਂ ਨੇ, ਸਾਰਾ ਕੁਝ ਦੇਖ ਲਿਆ।
ਸਹੀ ਹੈ ਬਾਪੂ।
ਜੇ ਮੈਂ ਤੁਹਾਨੂੰ ਕਹਿਣਾ ਤੁਸੀਂ ਯਕੀਨ ਨਹੀਂ ਕਰਨਾ ਸੀਗਾ। ਜਿਸ ਹਿਸਾਬ ਨਾਲ ਦਿਨ ਮੈਂ ਕੱਟ ਰਿਹਾ ਨਾ, ਮੈਨੂੰ ਇਹ ਪਤਾ।
ਹੂੰ
ਹੁਣ ਤਾਂ ਤੁਸੀਂ ਸਾਰਾ ਕੁਝ ਦੇਖ ਲਿਆ।
ਕੋਈ ਨਾ ਬਾਪੂ, ਮਨ ਨਾ ਹੌਲਾ ਕਰ, ਵੀਰਾ ਹੈਗਾ ਆਪੇ ਸਮਝਾਊਗਾ ਉਹਨੂੰ, ਆਪੇ ਪੱਲੇ ਪਊ ਉਹਦੇ ਕੁਛ ਨਾ ਕੁਛ।
ਉਹਦਾ ਵੀ ਭਾਈ ਸੁਭਾਅ ਬਹੁਤ ਭੜਕਣਾ। ਮੈਂ ਇਹ ਗੱਲ ਤੋਂ ਵੀ ਡਰਦਾ ਕਿਤੇ ਮੇਰੇ ਪਿੱਛੇ ਉਹਨਾਂ ਦਾ ਹੱਸਦਾ ਵਸਦਾ ਘਰ ਨਾ ਖਰਾਬ ਹੋ ਜਾਏ। ਹੁਣ
ਬਾਪੂ, ਉਹਨੂੰ ਵੀ ਸੋਚਣਾ ਚਾਹੀਦਾ ਵੀ ਹੁਣ ਸਾਰਾ ਕੁਛ ਉਹਨਾਂ ਨੂੰ ਸੰਭਾਤਾ, ਘਰ-ਬਾਰ ਡੰਗਰ ਪਸ਼ੂ ਹੈ, ਵੀ ਹੁਣ ਤੂੰ ਕਿੱਥੇ ਜਾਵੇਂਗਾ? ਐ ਨਹੀਂ ਬੋਲਣਾ ਚਾਹੀਦਾ ਜਿਵੇਂ ਉਹ ਤੇਰੇ ਪੈਰਾਂ ਨੂੰ ਰੋਕਦੀ ਹੈਗੀ ਵੀ ਅੰਦਰ ਨਹੀਂ ਵੜਨਾ। ਫਿਰ ਇਹਦਾ ਮਤਲਬ ਤਾਂ ਬਾਪੂ ਤੈਨੂੰ ਰੋਟੀ ਵੀ ਬੜੀ ਮੁਸ਼ਕਲ ਨਾਲ ਹੀ ਮਿਲਦੀ ਹੋਣੀ ਹੈ।
ਰੋਟੀ ਦੀ ਕੀ ਗੱਲ ਕਰਦਾ ਭਾਈ, ਸਵੇਰ ਵਾਲੀ ਰੋਟੀ ਬਾਰਾਂ ਵਜੇ, ਬਾਰਾਂ ਵਜੇ ਵਾਲੀ ਰੋਟੀ ਇਹ ਨਹੀਂ ਪਤਾ ਰਾਤ ਨੂੰ ਸਹੀ ਟਾਈਮ ਬਣਾ ਕੇ ਦੇਣ ਜਾਂ ਨਾ, ਉਹ ਵੀ ਨਹੋਰਿਆਂ ਨਾਲ ਰੋਟੀ ਦਿੰਦੇ ਨੇ। ਹੁਣ ਤੁਸੀਂ ਦੇਖ ਹੀ ਲਿਆ ਬਸ।
ਬਾਪੂ ਤੇ ਕਦੇ ਵੀ ਜ਼ਿਕਰ ਨਹੀਂ ਕਰਿਆ ਹੈਗਾ, ਕਦੇ ਤਾਂ ਦੱਸਣਾ ਚਾਹੀਦਾ ਵੀ ਭਾਈ ਮੈਂ ਔਖਾ ਮਾੜਾ ਮੋਟਾ। ਹੁਣ ਜਦੋਂ ਸਿਰ ਉੱਤੋਂ ਦੀ ਪਾਣੀ ਲੰਘ ਗਿਆ, ਹੁਣ ਤੂੰ ਦੱਸ ਰਿਹਾ ਹੈਗਾ।
ਉਹ ਭਾਈ ਤੁਸੀਂ ਵੀ ਦੂਰ ਬੈਠੇ ਹੋ, ਤੁਹਾਡਾ ਵੀ ਪਰਿਵਾਰ ਹੈਗਾ, ਤੁਸੀਂ ਉੱਥੇ ਇਹ ਗੱਲਾਂ ਨੂੰ ਲੈ ਕੇ ਫਿਕਰ 'ਚ ਪਏ ਰਹੋਗੇ। ਮੈਂ ਤਾਂ ਕਿਸੇ ਕੋਲੇ ਗੱਲ ਕਰਦਾ ਹੀ ਨਹੀਂ ਹੈਗਾ।
ਫਿਕਰ
ਨਾ ਨਾ, ਲੋੜ ਕੀ ਹੈ ਗੱਲ ਕਰਨ ਦੀ? ਜੇ ਉਹਦੇ ਕੰਨ ਭਰ ਭਰ ਕੇ ਮੇਰੇ ਕੋਲ ਭੇਜ ਦਿਓ, ਤੁਹਾਨੂੰ ਦੋਹਾਂ ਨੂੰ ਪਿਓ ਪੁੱਤੀ ਨੂੰ ਸ਼ਰਮ ਨਹੀਂ ਆਉਂਦੀ?
ਭਾਬੀ, ਮਾੜੇ ਜਿਹਾ ਦੇਖ ਕੇ ਬੋਲ, ਤੈਨੂੰ ਐ ਨਹੀਂ ਪਤਾ ਵੀ ਤੇਰੇ ਸਹੁਰਿਆਂ ਦੀ ਥਾਂ ਹੈਗਾ? ਤੂੰ ਬੋਲ ਕਿਹੜੇ ਹਿਸਾਬ ਤੇ ਰਹੀ ਹੈ?
ਨੀ ਕੁੜੀਏ, ਤੂੰ ਤਾਂ ਚੁੱਪ ਹੀ ਕਰ ਜਾ। ਤੇਰਾ ਭਰਾ ਕਦੇ ਮੇਰੇ ਮੂਹਰੇ ਬੋਲਿਆ ਨਹੀਂ ਸੀ, ਜਿਹੜਾ ਅੱਜ ਉਹਦੇ ਗਿੱਠ ਦੀ ਜ਼ਬਾਨ ਲੱਗੀ ਹੋਈ ਹੈ। ਕੀ ਭਰਤਾ ਤੂੰ ਉਹਦੇ ਕੰਨ 'ਚ ਆ ਕੇ?
ਭਾਬੀ, ਮੈਨੂੰ ਠੀਕ ਜਿਹੀ ਨਹੀਂ ਲੱਗ ਰਹੀ ਤੂੰ ਐ ਬੋਲਦੀ ਕੁਛ ਮਾੜਾ ਮੋਟਾ, ਨੂੰਹ ਧੀ ਨੂੰ ਸ਼ਰਮ ਸੰਗ ਹੁੰਦੀ ਹੈ ਬੋਲਣ ਦੀ।
ਅੱਛਾ, ਮੈਨੂੰ ਹੈਗੀ ਆ, ਜਿਹੜਾ ਇਹ ਕੁਝ ਕਰੀ ਜਾਂਦੇ ਨੇ ਮੇਰੇ ਨਾਲ, ਉਹ ਤਾਂ ਤੈਨੂੰ ਦੀਂਦਾ ਨਹੀਂ ਹੈਗਾ।
ਨਾ ਉਹਨੇ ਸਾਰਾ ਕੁਛ ਤੁਹਾਨੂੰ ਸੰਭਾਤਾ, ਸਾਰਾ ਘਰ-ਬਾਰ ਬਣਾ ਕੇ ਦੇਤਾ, ਹੋਰ ਕੀ ਭਾਲਦੇ ਉਹਦੇ ਤੋਂ?
ਹਾਂ ਹਾਂ, ਮੈਂ ਤਾਂ ਨਾ ਬੈਂਕ 'ਚ ਇਕੱਠੇ ਕਰਕੇ ਲਾ ਰੱਖੇ ਨੇ ਜਿਹੜਾ ਸਮਾਤਾ ਇਹਨੇ। ਮੇਰੀ ਗੱਲ ਸੁਣ ਲੈ ਬਾਪੂ ਇੱਕ, ਠੀਕ ਹੈ? ਮੈਥੋਂ ਨਹੀਂ ਦਿੱਤੀਆਂ ਜਾਂਦੀਆਂ ਰੋਟੀਆਂ। ਰਹਿਣਾ ਰਹਿ, ਜਾਣਾ ਜਾ ਇੱਥੋਂ। ਜੇ ਤੂੰ ਰਵੇਂਗਾ ਤਾਂ ਫਿਰ ਮੈਂ ਨਹੀਂ ਰਹਿੰਦੀ ਇੱਥੇ।
ਭਾਬੀ, ਮਾੜਾ ਜਿਹਾ ਸੋਚ ਸਮਝ ਕੇ ਬੋਲਿਆ ਕਰ, ਨਿਆਣੀ ਨਹੀਂ ਹੈਗੀ ਤੂੰ।
ਲੈ ਦੇਖ ਲੈ, ਇਹ ਕੱਲ ਦੀ ਜਵਾਕੜੀ ਮੈਨੂੰ ਸਿਖਾਊਗੀ ਬੋਲਣਾ।
ਨਾ ਤੈਨੂੰ ਅਕਲ ਨਹੀਂ ਭੈਣ ਨਾਲ ਕਿਵੇਂ ਗੱਲ ਕਰਨੀ ਹੈ ਤੈਂ?
ਓਏ ਬੱਸ ਕਰ, ਹੁਣ ਤੂੰ ਆ ਗਿਆ ਸਿਖਾਉਣ ਮੈਨੂੰ।
ਆ ਗਿਆ, ਪਹਿਲਾਂ ਬਾਪੂ ਦੀ ਤਾਂ ਬੇਇੱਜ਼ਤੀ ਕਰਕੇ ਧਰਤੀ ਉੱਥੇ।
ਹਾਂ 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 ਹਾਂ, ਬਾਪੂ ਦੀ ਬੇਇੱਜ਼ਤੀ। ਜਿਹੜਾ ਕੁਛ ਮੇਰੇ ਨਾਲ ਕਰੀ ਜਾਂਦੇ ਹੋ ਉਹ ਤਾਂ ਤੁਹਾਨੂੰ ਦੀਂਦਾ ਨਹੀਂ। ਮੇਰੀ ਗੱਲ ਸੁਣ ਲੈ ਇੱਕ, ਅੱਜ ਤੋਂ ਬਾਅਦ ਜਾਂ ਤਾਂ ਮੈਂ ਰਹੂੰਗੀ ਜਾਂ ਰਹੂਗਾ ਬਾਪੂ, ਗੱਲ ਖਤਮ।
ਬਾਪ- ਬਾਪੂ ਘਰ ਦਾ ਮਾਲਕ ਆ, ਬਾਪੂ ਇੱਥੇ ਹੀ ਰਹੂਗਾ, ਮੈਂ ਵੀ ਬਾਪੂ ਨਾਲ ਰਹੂੰਗਾ। ਤੈਂ ਜਾਣਾ ਤੂੰ ਨਿਕਲ ਪਰਾਂ, ਚੱਲ ਤੂੰ, ਚੱਲ ਤੂੰ।
ਉਹ ਗੱਲ ਸੁਣ ਪੁੱਤ ਮੇਰੀ ਨਾਜਰਾ, ਮੇਰੇ ਪਿੱਛੇ ਤੁਸੀਂ ਨਾ ਆਪਦਾ ਘਰ ਨਾ ਖਰਾਬ ਕਰੋ। ਮੇਰਾ ਕੀ ਆ, ਦਸ ਦਿਨ ਮੈਂ ਹੈਗਾ ਜਾਂ ਨਹੀਂ ਹੈਗਾ, ਮੈਂ ਤਾਂ ਕਿਸੇ ਮੰਦਰ ਗੁਰਦੁਆਰੇ ਜਾ ਕੇ ਆਪਦਾ ਟਾਈਮ ਪਾਸ ਕਰ ਲੂੰ, ਉੱਥੇ ਹੀ ਪ੍ਰਸ਼ਾਦਾ ਛਕ ਲਿਆ ਕਰੂੰ। ਸੋਨੂੰ ਭਾਈ ਤੁਹਾਡਾ ਘਰ ਮੁਬਾਰਕ।
ਕਿਉਂ ਬਾਪੂ?
ਨਾ ਬਾਪੂ, ਤੂੰ ਮਾਲਕ ਆ ਸਾਡੇ ਘਰ ਦਾ।
ਨਹੀਂ ਬਾਪੂ, ਮੈਂ ਹੈਗੀ ਆ। ਜੇ ਇਹਨਾਂ ਦਾ ਫਰਜ਼ ਖਤਮ ਹੋ ਗਿਆ ਤਾਂ ਤੇਰੀ ਧੀ ਦਾ ਫਰਜ਼ ਹਜੇ ਹੈਗਾ। ਮੈਂ ਤੈਨੂੰ ਨਾਲ ਲੈ ਕੇ ਜਾਊਂਗੀ, ਸਾਂਭਣ ਦੇ ਇਹਨੂੰ ਆਪਣਾ ਘਰ। ਚੱਲ ਬਾਪੂ, ਚੱਲ ਬਾਪੂ, ਮੇਰੇ ਨਾਲ ਚੱਲ ਤੂੰ। ਇਹ ਇਕੱਲੇ ਪੁੱਤਾਂ ਦਾ ਹੀ ਫਰਜ਼ ਨਹੀਂ ਹੁੰਦਾ, ਧੀਆਂ ਦੇ ਵੀ ਕੁਝ ਫਰਜ਼ ਹੁੰਦੇ ਨੇ।